ਘੱਗਰ ਦੇ ਵਿੱਚ ਘਰ ਪਾ ਲਏ ਲੋਕਾਂ ਨੇ ਹੁਣ।
ਘਰ ਪਾਲੇ ਲੋਕਾਂ ਨੇ।
ਉਹ ਦੱਬਿਆ ਕਿਵੇਂ ਲੋਕਾਂ ਨੇ ਫਿਰ
ਗੌਰਮੈਂਟ ਨੇ ਗੌਰ ਨਹੀਂ ਕੀਤੀ ਕਿ ਪੱਧਰਾ ਕਰ ਲਿਆ, ਲੋਕਾਂ ਪੈਲੀ ਬਣਾ ਲਈ ਜੀ। ਤਿੰਨ ਤਿੰਨ ਚਾਰ ਚਾਰ ਕਿੱਲੇ, ਕਈਆਂ ਕੋ ਪੰਜ ਪੰਜ ਕਿੱਲੇ ਵੀ ਘੱਗਰ ਦੇ।
ਘੱਗਰ ਦੇ?
ਉਹ ਸਾਰਾ ਪਾਣੀ ਹੁਣ ਆਉਂਦਾ ਹੈਗਾ, ਨਿਕਾਸੀ ਕੋਈ ਨਹੀਂ, ਫਿਰ ਸਾਡੀਆਂ ਪੈਲੀਆਂ ਡੁੱਬ ਜਾਂਦੀਆਂ।
ਕਿੰਨੇ ਪਿੰਡ ਨੇ ਜਿਹੜੇ ਇਹਦੇ ਨਾਲ ਪ੍ਰਭਾਵਿਤ ਹੁੰਦੇ ਨੇ ਜਦੋਂ ਪਾਣੀ ਆਉਂਦਾ?
15-20 ਪਿੰਡ ਨੇ।
ਰੋਲ ਦਿੰਦੀ ਹੈ ਇਹ।
ਹਾਂ,
70 75 ਦੇ ਕਹਿ ਰਹੇ ਉਹਨਾਂ ਨੂੰ ਜਦੋਂ ਦਾ ਦੱਬਿਆ ਉਹਨਾਂ ਨੇ।
ਉਹ ਪਹਿਲਾਂ ਬਜ਼ੁਰਗ ਆਉਂਦੇ ਰਹੇ ਨੇ, ਫਿਰ ਅਸੀਂ ਆਉਂਦੇ ਰਹੇ ਹਾਂ।
ਅੱਛਾ, ਤੁਹਾਡੇ ਬਜ਼ੁਰਗ ਵੀ ਕਹਿੰਦੇ ਰਹੇ ਵੀ ਛੱਡ ਦਿਓ?
ਉਹ ਵੀ ਆਉਂਦੇ ਰਹੇ ਨੇ ਵੀ ਪੱਟੋ ਇਹਨੂੰ।
ਜਿਵੇਂ ਤੁਸੀਂ ਕਿਹਾ ਵੀ ਸਾਨੂੰ ਟਿੱਚਰਾਂ ਕਰਦੇ ਨੇ ਜਿਨ੍ਹਾਂ ਨੇ ਦੱਬੀ ਹੋਈ ਹੈ, ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਨੇ ਵੀ ਪਟਾਲੀ ਦੇ ਨਾਲ ਹੀ ਉਹ
ਇੱਕ ਤਾਂ ਲੋਕਾਂ ਦਾ ਨੁਕਸਾਨ ਕਰਦੇ ਨੇ, ਉੱਪਰੋਂ ਮਖੌਲ ਕਰਦੇ ਨੇ।
ਉੱਤੋਂ ਮਖੌਲ ਕਰਦੇ ਨੇ।
ਬਾਹਰੋਂ ਲੋਕਾਂ ਨੇ ਪਾਈਪਲਾਈਨ ਪਾਈ ਹੋਈ ਸੀ ਅੰਦਰ ਘੱਗਰ ਦੇ, ਉਹਦੇ ਕਰਕੇ ਵੀ ਬੰਨ੍ਹ ਟੁੱਟੇ।
ਹਾਂ, ਉੱਥੋਂ ਪਾਣੀ ਉਹਦੇ ਟੁੱਟੇ ਬੰਨ। ਆ ਵੇਖਿਆ ਸਿਆਲ 'ਚ ਜਦੋਂ ਸੂਏ ਦਾ ਪਾਣੀ ਆਏਗਾ, ਜਿੰਨਾ ਬੰਦਿਆਂ ਦੀ ਕੋਲ ਪੈਲੀ ਉਹ ਡੁੱਬਣਗੇ, ਉਹ ਰੌਲਾ ਪਾਉਣਗੇ ਫਿਰ।
ਸਰਕਾਰ ਕਹਿੰਦੀ ਸੀ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਕੋਈ ਦਿੱਤਾ ਕੁਛ ਉਦੋਂ ਦਾ?
ਸਾਨੂੰ ਤੇ ਖਰਾਬਾ ਵੀ ਨਹੀਂ ਮਿਲਿਆ, ਸਾਨੂੰ ਪੈਸੇ ਕੋਈ ਨਹੀਂ ਪਾਏ। ਜੇ ਹੁਣ ਜਾਨਾ ਮੈਂ ਕਾਨੂੰ ਔਖਾ ਹੁੰਦਾ ਅੱਗੋਂ।
ਉਦੋਂ ਦਾ 23 ਦਾ ਸਾਰਾ ਕੁਝ ਤੁਹਾਡਾ ਜਦੋਂ ਖਰਾਬ ਹੋ ਗਿਆ ਸੀ।
ਪਟਵਾਰੀ ਹੁਣ ਤੱਕ ਲਾਰੇ ਲਾਈ ਜਾਂਦਾ, ਹੁਣ ਪਾਨਾ ਹੁਣ ਪਾਨਾ।